ਘੰਟੇ ਦਾ ਜਵਾਕ ਤੇ ਛਾਉਣ ਲੱਗਿਆ ਹੋਇਆ, ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਆ। ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਠੰਡ ਲੱਗਦੀ ਹੈ ਤਾਂ ਪਾਇਆ।
ਹਾਂ ਓਏ, ਕੀ ਬਕਵਾਸ ਕਰ ਰਿਹਾ?
ਮੈਂ ਥੋੜੀ ਇਹ ਕਰ ਰਿਹਾ।
ਵਾਹ ਮੇਰੇ ਰੱਬਾ, ਉਹ ਕੈਸਾ ਕਮਲਿਆਂ ਦਾ ਟੱਬਰ ਹੈ। ਲੋਕਾਂ ਦੇ ਘਰੇ ਗਾਂ ਰੱਖੀ ਹੁੰਦੀ ਹੈ, ਇਹਨਾਂ ਨੇ ਪਾ ਰੱਖਿਆ ਹੋਇਆ ਪਾ।
ਕੀ ਕਿਹਾ?
ਇਹ ਮੇਰੇ ਡੈਡੀ ਨੇ ਤੇ ਇਹ ਮੇਰਾ ਬ੍ਰਦਰ ਹੈ ਗੋਲਡੀ।
ਸਤਿ ਸ਼੍ਰੀ ਅਕਾਲ ਜੀ।
ਡੈਡੀ, ਇਹ ਮੇਰਾ ਦੋਸਤ ਹੈ, ਬਚਪਨ ਦਾ ਦੋਸਤ ਹੈ ਮੇਰਾ। ਉਹ ਉੱਪਰ ਵਾਲੀ ਕੁੜੀ ਨੂੰ ਆਪਾਂ ਕਮਰਾ ਕਿਰਾਏ ਤੇ ਦਿੱਤਾ ਨਾ, ਉਹਦਾ ਹਸਬੈਂਡ ਹੈ ਇਹ। ਬਾਹਲੀ ਦੇਰ ਬਾਅਦ ਮਿਲਿਆ ਮੈਨੂੰ ਤਾਂ ਇਹ। ਕਮਾਲ ਹੋ ਗਈ, ਕਮਾਲ ਹੈ।
ਸੱਚੀ ਯਾਰ, ਇੰਨੀ ਦੇਰ ਬਾਅਦ। ਉਹ ਬਸ ਜਦੋਂ ਆਪਾਂ ਲਾਸਟ ਮਿਲੇ ਆ ਨਾ, ਉਸ ਤੋਂ ਬਾਅਦ ਉਹ ਜ਼ਰਾ ਮੈਨੂੰ ਕਰੰਟ ਜਿਹਾ ਲੱਗ ਗਿਆ, ਨੰਗੀਆਂ ਤਾਰਾਂ ਨਾਲ ਚਿਪਕ ਗਿਆ ਤੇ ਮੇਰੀ ਯਾਦਦਾਸ਼ਤ ਚਲੀ ਗਈ।
ਵੈਸੇ ਸਿਆਣਾ ਬੰਦਾ ਤਾਂ ਨੰਗੀਆਂ ਤਾਰਾਂ ਦੇ ਕੋਲ ਦੀ ਵੀ ਨਹੀਂ ਲੰਘਦਾ ਹੈ।
ਨਹੀਂ ਨਹੀਂ, ਮਤਲਬ ਤਾਰਾਂ ਟਕੀਆਂ ਸੀ, ਲੱਤਾਂ ਨੰਗੀਆਂ ਸੀ।
ਅਸੀਂ ਤਾਂ ਸੁਣਿਆ ਜਿਹੜੇ ਬੰਦੇ ਨੂੰ ਕਰੰਟ ਦੇ ਝਟਕੇ ਪੈਣ ਉਹਦੀ ਯਾਦਾਸ਼ਤ ਮੁੜ ਆਉਂਦੀ ਆ। ਪਹਿਲਾ ਇਨਸਾਨ ਦੇਖਿਆ ਜਿਹਦੀ ਚਲੀ ਗਈ। ਇਹ ਘੋੜੀ ਸਟੋਰ ਚੋਂ ਇੱਥੇ ਕਿਵੇਂ ਆ ਗਈ? ਹਾਂ, ਆ ਮੂੰਹ 'ਚ ਜੀਭ ਚੂਰਨ ਚੱਟਣ ਨੂੰ ਰੱਖੀ ਆ। ਭੈੜੇ ਭੈੜੇ ਐਕਸ਼ਨ ਕਰਦਾ, ਮੂੰਹੋਂ ਨਹੀਂ ਫੁੱਟ ਸਕਦਾ।
ਇੱਥੇ ਘੋੜੀ ਲਾ ਕੇ ਕੀ ਕਰ ਰਹੇ ਹੋ?
ਇਸ ਉਮਰੇ ਮੈਂ ਘੋੜੀ ਲਾ ਕੇ ਕੀ ਕਰਨਾ? ਮੈਨੂੰ ਤਾਂ ਵਿਆਹ ਵਾਲੇ ਦਿਨ ਵੀ ਚਾਰ ਬੰਦਿਆਂ ਨੇ ਚੱਕ ਕੇ ਮਸਾਂ ਘੋੜੀ ਤੇ ਚੜਾਇਆ ਸੀ।
ਘੋੜੀ ਇੱਥੇ ਕਿਵੇਂ ਆਈ?
ਮੈਂ ਲੈ ਕੇ ਆਇਆ, ਮੈਨੂੰ ਕੀ ਪਤਾ।
ਤੁਹਾਡੇ ਤੋਂ ਘੋੜੀ ਤੋਂ ਸਿਵਾ ਤੀਜਾ ਬੰਦਾ ਇੱਥੇ ਹੈ ਕੌਣ?
ਤੀਜਾ ਤੂੰ ਆ।
ਮੈਂ ਤਾਂ ਹੁਣ ਆਇਆ।
ਇਹੀ ਤਾਂ ਮੈਨੂੰ ਅਫਸੋਸ ਆ, ਤੂੰ ਦੁਨੀਆ ਤੇ ਕਿਉਂ ਆਇਆ? ਮੇਰਾ ਤਾਂ ਸਾਲਾ ਅੱਜ ਦਾ ਦਿਨ ਹੀ ਮਾੜਾ। ਸਾਲੀ ਗੰਦੀ ਔਲਾਦ ਪਿਓ ਨੂੰ ਹੱਥ ਪਾਉਣ ਨੂੰ ਫਿਰਦੀ ਆ, ਆਪਣੀ ਮਾਂ ਨੂੰ ਹੱਥ ਪਾ, ਇਹਨੂੰ ਸਟੋਰ 'ਚ ਪਹੁੰਚਾ। ਪਹਿਰ ਨੂੰ ਚੰਨ ਚੜ ਜਾਂਦਾ, ਪਿਛਲੇ ਪਹਿਰ ਨੂੰ ਤਾਰ ਹੈ। ਅੱਜ ਘੋੜੀ ਫੇਰ ਇੱਥੇ, ਇਹ ਇੱਥੇ ਕਿਵੇਂ ਆ ਗਈ? ਲੱਗਦਾ ਉੱਪਰ ਚੜ ਕੇ ਮੈਨੂੰ ਪਤਾ ਕਰਨਾ ਹੀ ਪੈਣਾ। ਹਾਂ
ਅੱਜ ਉੱਤੇ ਮੇਰੀ ਕਿਹੜੀ ਮਾਂ ਨੂੰ ਸ਼ਰਧਾਂਜਲੀ ਦੇਣ ਚੱਲੇ ਹੋ?
ਆਹ, ਬੇਟੇ ਮੈਂ ਕਿਤੇ ਨਹੀਂ ਚੱਲਿਆ, ਤੈਨੂੰ ਐਵੇਂ ਭੁਲੇਖਾ ਪਿਆ।
ਫਿਰ ਆ ਘੋੜੀ ਇੱਥੇ ਕੀ ਕਰਦੀ ਹੈ?
ਲਿੱਦ ਕਰਦੀ ਆ, ਤੂੰ ਚੱਕਣੀ ਆ? ਮੇਰੀ ਗੱਲ ਨਹੀਂ ਸੁਣ ਰਿਹਾ। ਮੈਂ ਕਹੀ ਜਾਣਾ ਮੇਰੇ ਆਉਣ ਤੋਂ ਪਹਿਲਾਂ ਇੱਥੇ ਘੋੜੀ ਸੀ।
ਮੰਨਿਆ ਤੁਹਾਡਾ ਮੁੰਡਾ, ਪਰ ਇੰਨਾ ਵੀ ਪਾਗਲ ਨਹੀਂ ਹੈਗਾ ਮੈਂ।
ਹੌਲੀ ਬੋਲ ਛੋਟੇ ਵੀਰ, ਮੈਂ ਤਾਂ ਸਿਰਫ ਇਹ ਕਹਿ
ਕੀ ਮੈਂ ਤਾਂ ਮੈਂ ਤਾਂ ਲਾਈ ਹੈ, ਹੁਣ ਪਤਾ ਲੱਗਿਆ ਦਾਲ 'ਚ ਘਿਓ ਕਿਉਂ ਪਵਾਇਆ ਸੀ।
ਸਾਲੀ ਗੰਦੀ ਔਲਾਦ ਹੋਰ ਇਹ ਪੁੱਠੇ ਪੁੱਠੇ ਮਤਲਬ ਕੱਢੀ ਜਾਂਦੀ ਆ। ਮੈਂ ਕਹੀ ਜਾਂਦਾ ਮੈਂ ਦਾਲ 'ਚ ਘਿਓ ਤਾਂ ਪਵਾਇਆ ਸੀ, ਮੇਰੇ ਦਿਮਾਗ ਦੀਆਂ ਨਸਾਂ ਖੁਸ਼ਕ ਸੀ।
ਉਹ ਇਸ ਉਮਰ 'ਚ ਤਰ ਕਰਕੇ ਉਹਨਾਂ ਨੂੰ ਲੈਣਾ ਕੀ ਹੈ ਤੁਸੀਂ?
ਉਹ ਤੂੰ ਯਾਰ ਬਕ ਦਲ, ਦਲਜੀਤ ਬੇਟੇ ਤੂੰ ਇੱਥੇ?
ਅੱਛਾ, ਇਸੇ ਕਰਕੇ ਕਹਿ ਰਹੇ ਸੀ ਤੂੰ ਆ ਛੇਤੀ ਸੌ ਜਾ।
ਦ- ਦਲਜੀਤ, ਤੂੰ ਗੱਲ ਸਮਝ ਰਹੀ ਹੈ? ਆਹ ਘੋੜੀ ਇੱਥੇ ਮੈਂ ਨਹੀਂ ਲਾਈ, ਇਹ ਤਾਂ ਡੈਡੀ ਨੇ ਲਾਈ ਹੈ। ਇਹ ਤਾਂ ਕੱਲ ਵੀ ਲਾਈ ਫਿਰਦੇ ਸੀ, ਹਾਂ।
ਸ਼ਾਬਾਸ਼ ਏ, ਸ਼ਾਬਾਸ਼ ਏ। ਸਾਲਿਆ, ਪਿਓ ਦਾ ਨਾਂ ਰੌਸ਼ਨ ਤਾਂ ਕੀ ਕਰਨਾ, ਉਲਟਾ ਮੇਰੇ ਤੇ ਚਿੱਕੜ ਸੱਟ ਸੱਟ ਕੇ ਬਦਨਾਮ ਕਰ ਰਿਹਾ। ਦਲਜੀਤ ਬੇਟੇ, ਮੈਂ ਤਾਂ ਆਪ ਹੈਰਾਨ ਆ, ਰੋਜ਼ ਘੋੜੀ ਇੱਥੇ ਆ ਕਿਵੇਂ ਜਾਂਦੀ ਆ?
ਤੂੰ ਮੇਰੇ ਵੱਲ ਕੀ ਦੇਖਦੀ ਐ? ਮੈਂ ਤਾਂ ਅੱਜ ਤੱਕ ਜਿੰਨੇ ਵਾਰੀ ਵੀ ਘੋੜੀ ਚੜਿਆ, ਬਸ ਜਾਲੇ ਲਾਉਣ ਲਈ ਚੜਿਆ, ਹਾਂ।
ਨਾ ਹੁਣ ਸਾਰੀ ਰਾਤ ਇੱਥੇ ਸਰਕਸ ਕਰੀ ਜਾਓਗੇ?
ਹੁਣ ਝਾਕਦਾ ਕੀ ਆ ਬਿਟਰ ਬਿਟਰ? ਥੱਲੇ ਉਤਰ, ਆਪਣੀ ਮਾਂ ਨੂੰ।
ਉਹ ਕੀ ਹੋ ਗਿਆ?
ਮੈਨੂੰ ਮਰ ਜਾਣ ਦੇ ਜਸ।
ਉਹ ਨਹੀਂ ਹਨੀ ਯਾਰ, ਰੁਕ।
ਮੈਨੂੰ ਰੋਕ ਨਾ ਮੇਰੇ ਯਾਰ, ਮੈਨੂੰ ਰੋਕ ਨਾ।
ਉਹ ਰੋਕ ਨਹੀਂ ਰਿਹਾ ਹੈਗਾ। ਮਹੀਨਾ ਖੜ ਜਾ, ਮੇਰੀ ਪ੍ਰੋਬਲਮ ਸੋਲਵ ਹੋ ਜੂ, ਫਿਰ ਤੈਨੂੰ ਮੈਂ ਆਪੇ ਮਾਰ ਦੂੰ।
ਸ਼ਾਬਾਸ਼ ਹੈ ਤੇਰੇ, ਸ਼ਾਬਾਸ਼ ਹੈ ਤੇਰੇ। ਲੋਕਾਂ ਦੇ ਪਿਓ ਵੀ ਉਹਨਾਂ ਦੇ ਯਾਰਾਂ ਵਰਗੇ ਹੁੰਦੇ ਨੇ ਤੇ ਸਾਡਾ ਯਾਰ ਵੀ ਸਾਡੇ ਪ- ਪਿਓ ਵਰਗਾ ਹੀ ਹੈ। ਹੈਂ, ਮੇਰਾ ਜੀ ਕਰਦਾ ਮੈਂ ਇਸ ਗੱਲ ਤੇ ਤਾੜੀਆਂ ਮਾਰਾਂ, ਪਰ ਹੱਥ ਨਹੀਂ ਛੱਡ ਸਕਦਾ, ਕਿਤੇ ਭੁੰਜੇ ਨਾ ਜਾ ਪਾਵਾਂ।
ਚੱਲ ਛੱਡ, ਆ ਜਾ ਥੱਲੇ, ਆ ਜਾ ਥੱਲੇ, ਆਈ ਗੱਲ ਕਰਦੇ ਆ।
ਮੈਂ ਥੱਲੇ ਤੇ ਆ ਜਾਣਾ, ਪਰ ਇਹ ਦੱਸ ਕਿ ਹੁਣ ਮੈਂ ਉੱਤਰ ਕੇ ਥੱਲੇ ਆਵਾਂ ਕਿ ਦੋਵੇਂ ਹੱਥ ਛੱਡ ਕੇ ਬੜੂਮ ਥੱਲੇ ਆ ਪਾਵਾਂ ਮੈਂ?
ਮਤਲਬ?
ਮਤਲਬ ਜੇ ਤੇ ਮੇਰੀ ਪ੍ਰੋਬਲਮ ਸੋਲਵ ਕਰੇਗਾ ਫੇਰ ਤੇ ਮੈਂ ਉੱਤਰ ਕੇ ਥੱਲੇ ਆ ਜਾਣਾ, ਨਹੀਂ ਤੇ ਹੱਥ ਛੱਡ ਦੇਣਾ, ਸਿੱਧਾ ਹੀ ਥੱਲੇ ਠਾਹ ਕਰਕੇ ਪੜਾਕਾ ਪਏਗਾ, ਕੰਮ ਮੁੱਕ ਜਾਏਗਾ।
ਉਹ ਯਾਰ ਤੂੰ ਥੱਲੇ ਆ, ਆਪਣਾ ਪੱਠਾ ਵਜੇ, ਪ੍ਰੋਬਲਮ ਸੋਲਵ ਹੋ ਗਈ ਤਾਂ ਠੀਕ ਹੈ, ਨਹੀਂ ਦੁਬਾਰਾ ਚੜ ਜੀ।
ਬੇੜੇ ਮੂੰਹ ਤੇਰੀ ਯਾਰੀ ਦੇ, ਇਹੋ ਜਿਹੇ ਯਾਰ ਹੁੰਦੇ ਦੁਸ਼ਮਣਾਂ ਦੀ ਲੋੜ ਹੀ ਨਹੀਂ।